ਅਕਾਲੀਆਂ ਵੇਲੇ ਬਣੀ ਸੀ ਘਰ, ਸੀਵਰ ਸਾਰਾ ਬਾਦਲ ਸਾਹਿਬ ਨੇ ਪਾਇਆ ਹੈ। ਹੋਰ ਕਿਸੇ ਸਰਕਾਰ ਨੇ, ਪੰਜ ਸਾਲ ਕਾਂਗਰਸ ਲਾ ਗਈ, ਉਹਨੇ ਕੱਖ ਨਹੀਂ ਕੀਤਾ। ਦੋ ਸਾਲ ਇਹਨਾਂ ਨੇ ਲਾਤੇ, ਇਹਨਾਂ ਕੱਖ ਨਹੀਂ ਕੀਤਾ।
ਦੇਖੋ ਜੀ, ਸਾਨੂੰ ਦੋ ਸਾਲ ਹੋ ਗਏ ਸੀਵਰੇਜ ਬੋਰਡ ਦੇ ਆਪਦੇ ਦਫ਼ਤਰ 'ਚ। ਜਦੋਂ ਦੀ ਸਰਕਾਰ ਬਣੀ ਹੈ, ਸਾਡੇ ਸੀਵਰੇਜ ਦਾ ਪਾਣੀ ਇੰਨਾ ਬਾਹਰ ਹੈ, ਮੱਛਰ ਖਾ ਰਿਹਾ ਹੈ, ਬਿਮਾਰੀ ਫੈਲਣ ਦਾ ਡਰ ਹੈ। ਅਸੀਂ ਇੰਨੇ ਦੁਖੀ ਹੋ ਕੇ ਦੋ ਸਾਲਾਂ ਤੋਂ ਦੁਖੀ ਹਾਂ। ਕਦੇ ਜਦੋਂ ਜਾਵੜੀ ਦਫ਼ਤਰ 'ਚ ਗੱਡੀ ਭੇਜ ਦਿੰਦੇ, ਪਾਣੀ ਕੱਢ ਦਿੰਦੇ, ਫਿਰ ਦੁਬਾਰਾ ਫਿਰ ਉਵੇਂ ਹੋ ਜਾਂਦਾ ਪਾਣੀ।
ਸੱਠ ਸੱਠ ਲੱਖ ਦਾ ਮਕਾਨ ਪਲਾਟ ਲਿਆ ਅਗਲੇ ਨੇ ਤੇ ਪਾਣੀ ਤੋਂ ਲੂਰੇ ਕਰਕੇ ਆਉਂਦਾ, ਕੋਈ ਮਕਾਨ ਨਹੀਂ ਪਾਉਂਦਾ ਪਿਆ ਕੋਈ ਇੱਥੇ। ਡਰਦਾ ਕੋਈ ਡਰਦਾ ਮਕਾਨ ਨਹੀਂ ਪਾਉਣ ਡਿਆ।
ਸਰਕਾਰ ਨੇ ਪੰਜ ਸਾਲ ਕਾਂਗਰਸ ਲਾ ਗਈ, ਉਹਨੇ ਕੱਖ ਨਹੀਂ ਕੀਤਾ। ਦੋ ਸਾਲ ਇਹਨਾਂ ਨੇ ਲਾਤੇ, ਇਹਨਾਂ ਕੱਖ ਨਹੀਂ ਕੀਤਾ। ਸਾਡੀ ਅਕਾਲੀ ਸਰਕਾਰ ਪਾਣੀ ਨਹੀਂ ਖੜਦਾ ਸੀ ਕਲੋਨੀ 'ਚ। ਕੋਈ ਬੀਬੀਆਂ ਭੈਣਾਂ ਖੜੀਆਂ ਕਹਿ ਦੇਣ ਵੀ ਪਾਣੀ ਖੜਦਾ ਸੀ ਗਲੀ 'ਚ, ਕਿਸੇ ਗਲੀ 'ਚ ਵੀ। ਹੁਣ ਪਾਣੀ ਖੜਨ ਲੱਗਿਆ।
ਪਰ ਕੱਲ ਕੱਲ ਤੋਂ ਬਾਅਦ।
ਹਾਂਜੀ, ਮੇਰਾ ਨਾਮ ਸ਼ੀਨੂ ਹੈ, ਸ਼ੀਨੂ ਪਠੇਜਾ। ਅਸੀਂ ਪਿੰਕ ਪਿੰਕ ਸਿਟੀ ਦੇ ਰਹਿਣ ਵਾਲੇ ਆ। ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਪਲੀਜ਼ ਸਾਡੀ ਗਲੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੁਸੀਂ ਪਲੀਜ਼ ਇਹਨਾਂ ਵੱਲ ਨਿਗਾਹ ਮਾਰ ਕੇ ਦੇਖੋ, ਇੰਨੇ ਮੱਖੀਆਂ, ਮੱਛਰ ਤੇ ਇੰਨਾ ਸਾਨੂੰ ਪ- ਇੰਨਾ ਪੋਲਿਊਸ਼ਨ ਹੈ ਕਿ ਸਾਡੇ ਬੱਚੇ ਬਿਮਾਰ ਹੋਣ ਦਾ ਪੂਰੇ ਆਸਾਰ 'ਚ ਹੈ। ਤਾਂ ਮੇਰੀ ਇੱਕ ਮੇਰੀ ਇੱਕ ਖਾਸ ਬੇਨਤੀ ਹੈ, ਸਾਰੇ ਗਲੀ ਵਾਸੀ ਅਸੀਂ ਸਾਰੇ ਮਿਲ ਕੇ ਸਾਰਿਆਂ ਨੇ ਅਸੀਂ ਬੇਨਤੀ ਕੀਤੀ ਹੈ, ਪਲੀਜ਼ ਸਾਡੀ ਪ੍ਰੋਬਲਮ ਨੂੰ ਜਲਦੀ ਤੋਂ ਜਲਦੀ ਸੋਲਵ ਕੀਤਾ ਜਾਵੇ। ਸਾਡੀ ਸੜਕ ਦਾ ਇੰਨਾ ਬੁਰਾ ਹਾਲ ਹੈ, ਤੁਸੀਂ ਇਹ ਸੜਕ ਤੇ ਆ ਕੇ ਦੇਖੋ ਕਿ ਸਾਡੇ ਬੱਚੇ ਖੇਡ ਨਹੀਂ ਸਕਦੇ। ਰੋਜ਼ ਸਾਡੇ ਬੱਚੇ ਇੰਨੇ ਪਰੇਸ਼ਾਨ ਹੁੰਦੇ ਆ। ਰੋਜ਼ ਸਾਡੇ ਘਰਾਂ ਚੋਂ, ਹਰੇਕ ਘਰ ਦੇ ਵਿੱਚੋਂ ਇੱਕ ਇੱਕ ਸੱਪ ਨਿਕਲਦਾ ਹੈ। ਇਹ ਸਾਰੀ ਪ੍ਰੋਬਲਮ ਅਸੀਂ ਵੀ ਜਦੋਂ ਇੰਨੀਆਂ ਪ੍ਰੋਬਲਮ ਫੇਸ ਕਰ ਰਹੇ ਹਾਂ, ਅਸੀਂ ਕਾ- ਕਾਫੀ ਟਾਈਮ ਤੋਂ ਮੈਡਮ ਨੂੰ ਰੋਜ਼ ਮਿੰਨਤਾਂ ਕਰ ਰਹੇ ਹਾਂ। ਅਸੀਂ ਮੈਡਮ ਨੂੰ ਮਿੰਨਤਾਂ ਕਰ ਰਹੇ ਹਾਂ ਕਿ ਸਾਡੀ ਪਲੀਜ਼ ਆਹ ਸਾਡੀ ਸੜਕ ਦਾ ਹੱਲ ਕੀਤਾ ਜਾਵੇ, ਕਿਉਂਕਿ
ਮੈਮ, ਮਿਲੇ ਉਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਸਾਨੂੰ ਮੈਮ ਨੇ ਆਸ਼ਵਾਸਨ ਦਿੱਤਾ, ਲਿਖਿਆ ਹੈ ਕਿ ਸਟਰੀਟ ਨੰਬਰ ਜਿਹੜੀ ਪੰਜ ਹੈ, ਸਾਡੀ ਗਲੀ ਹੈ ਪਿੰਕ ਸਿਟੀ, ਉਹਦਾ ਹੱਲ ਛੇ ਸੱਤ ਮਹੀਨਿਆਂ ਦੇ ਵਿੱਚ ਜਲਦੀ ਜਲਦੀ ਕੀਤਾ ਜਾਏਗਾ। ਬਟ ਫਿਰ ਵੀ ਮੈਂ ਤੁਹਾਨੂੰ ਸਾਰਿਆਂ ਨੂੰ, ਮੈਡਮ ਨੂੰ ਦੁਬਾਰਾ ਇਹ ਬੇਨਤੀ ਕਰਦੀ ਆ ਕਿ ਸਾਡੀ ਪ੍ਰੋਬਲਮ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਮੈਮ, ਕੱਲ ਬੈਨਰ ਲਗਾਏ ਗਏ ਸੀ ਰਾਜਨੀਤੀ ਕਰਾਂ ਦਾ ਆਉਣਾ ਮਨਾ ਹੈ, ਪਰ ਅੱਜ ਉਹ ਆਏ ਨੇ, ਕੀ ਆਸ਼ਵਾਸਨ ਤੁਹਾਡੇ ਤੋਂ ਨਾਰੇ ਵੀ ਲਵਾ ਕੇ ਗਏ ਨੇ ਆਮ ਆਦਮੀ ਪਾਰਟੀ ਦੇ, ਕੀ?
ਆਮ ਆਦਮੀ ਪਾਰਟੀ ਤੇ ਸਾਨੂੰ ਵਿਸ਼ਵਾਸ ਹੈ, ਪਰ ਵਿਸ਼ਵਾਸ ਉਦੋਂ ਤੱਕ ਕਾਇਮ ਰਹੇਗਾ ਜਦੋਂ ਤੱਕ ਸਾਡਾ ਸਾਡੀ ਪ੍ਰ- ਮਸਲਾ ਹੱਲ ਹੋਏਗਾ। ਜਿੰਨੀ ਤੱਕ ਸਾਡੀ ਪ੍ਰੋਬਲਮ ਨਹੀਂ ਸੋਲਵ ਹੁੰਦੀ।
ਅੱਠ ਮਹੀਨੇ ਤੱਕ ਅਗਲੇ ਵੋਟਾਂ ਲੈ ਕੇ ਉਹ ਜਾਣਗੇ।
ਹਾਂਜੀ, ਅੱਠ ਮਹੀਨੇ ਬਹੁਤ ਜ਼ਿਆਦਾ ਟਾਈਮ ਹੈ।
ਬਹੁਤ ਜ਼ਿਆਦਾ ਹੈ।
ਹਾਂਜੀ ਮਾਤਾ ਜੀ,
ਤਾਂ ਸਾਡੀ, ਹਾਂਜੀ, ਮਾਤਾ ਜੀ ਨਾਲ ਬੋਲੋ।
ਹਾਂਜੀ ਹਾਂਜੀ, ਪਿਆਰ ਕੌਰ।
ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਹਾਂ ਇੱਕ ਸਾਡਾ ਪਾਣੀ ਦੀ ਵੀ ਹੱਲ ਕਰੋ, ਇੱਕ ਸੀਵਰ ਦਾ ਕਰੋ, ਤੀਜਾ ਸਾਨੂੰ ਚੌਂਕੀਦਾਰ ਦਿਓ, ਝਾੜੂ ਵਾਲਾ ਦਿਓ।
ਪਾਣੀ ਦਾ ਵੀ ਕਰੋ।
ਜਦੋਂ ਅਸੀਂ ਵਾਟਰ ਬਾਕਸ ਬੀਬੀਆਂ ਜਾਂਦੀਆਂ, ਸਾਨੂੰ ਅੰਦਰ ਨਹੀਂ ਵੜਨ ਦਿੰਦੇ।
ਸਾਡੀ ਪਾਣੀ ਦੀ ਪ੍ਰੋਬਲਮ ਵੀ, ਹਾਂ, ਪਾਣੀ ਦੀ ਵੀ ਕਾਫੀ ਪ੍ਰੋਬਲਮ ਚੱਲ ਰਹੀ ਹੈ ਸਾਡੇ। ਪਲੀਜ਼ ਸਾਡੀ ਗਲੀਆਂ ਦਾ ਜਿਹੜਾ ਹੱਲ ਹੈ ਜਲਦੀ ਤੋਂ ਜਲਦੀ ਕੀਤਾ ਜਾਵੇ।
ਪਾਣੀ ਨਹੀਂ ਆਉਂਦਾ ਹੈਗਾ, ਹਾਂਜੀ।
ਬੀਬੀਆਂ ਨੂੰ ਅੰਦਰ ਨਹੀਂ ਵੜਨ ਦਿੰਦੇ, ਵਾਟਰ ਬਾਕਸ ਚਲੀਆਂ ਜਾਈਏ ਤਾਂ।
ਪਰ ਉਹ ਤਾਂ ਕਹਿ ਰਹੇ ਲੋਕਾਂ ਦੀ ਸਰਕਾਰ ਹੈ, ਉਹ ਕਹਿ ਰਹੇ ਲੋਕਾਂ ਦੀ ਸਰਕਾਰ ਹੈ।
ਲੋਕਾਂ ਦੀ ਸਰਕਾਰ ਹੈ, ਅਸੀਂ ਓਨਾ ਚਿਰ ਵੋਟ ਨਹੀਂ ਪਾਣੀ, ਨਹੀਂ ਪਾਣੀ।
ਪਰ ਉਹ ਤਾਂ ਤੁਹਾਡੇ ਕੋਲੋਂ ਅੱਜ ਹਜ਼ਾਰ ਰੁਪਏ ਦਾ ਲਾਲਚ ਦੇ ਗਏ, ਪਰ ਤੁਸੀਂ ਉਹਨਾਂ ਦੇ ਮੂੰਹ ਤੇ ਨਹੀਂ ਕਿਹਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਹਾ ਹੈ, ਕਿਹਾ ਹੈ, ਕਿਹਾ ਮੈਂ ਤਾਂ ਉੱਥੇ ਜਾ ਕੇ ਕਿਹਾ।
ਸਾਡੀ ਆਵਾਜ਼ ਨਹੀਂ ਪਹੁੰਚੀ, ਸਾਡੀ ਆਵਾਜ਼। ਹਾਂ, ਨਹੀਂ, ਪਹਿਲਾਂ ਸਾਡੀ ਸੜਕਾਂ ਦਾ ਹੱਲ ਜਲਦੀ ਤੋਂ,
ਨਾਰਾ ਲਾਇਆ ਜਦੋਂ ਪਹਿਲਾਂ ਦੱਸੋ, ਆਪ ਵਾਲੇ ਨਾਰਾ ਲਵਾ, ਬੀਬੀ ਨਾਰਾ ਲਾਇਆ, ਕਿਸੇ ਨੇ ਲਾਇਆ? ਮੈਂ ਪਿੱਛੇ ਚੱਲਿਆ, ਮੈਂ ਕਿਹਾ ਬੀਬੀ ਨਾਰਾਜ਼ ਆ, ਭੈਣਾਂ ਨਾਰਾਜ਼,
ਅਸੀਂ ਮੁਰਦਾਬਾਦ ਹੀ ਕਵਾਂਗੇ।
ਸਾਡੀ ਸੜਕਾਂ ਦਾ ਪਲੀਜ਼ ਜਲਦੀ ਤੋਂ ਜਲਦੀ ਹੱਲ,
ਇਹ ਨਾਰਾ ਨਹੀਂ ਲਾਉਣਗੀਆਂ। ਮੈਂ ਕਿਹਾ ਇਹ ਨਾਰਾ ਨਹੀਂ ਲਾਉਣਗੀਆਂ। ਮੈਂ ਕਿਹਾ ਬੀਬੀਆਂ ਭੈਣਾਂ ਨਾਰਾਜ਼ ਆ। ਮੈਂ ਕਿਹਾ ਇਹ ਗਲੀਆਂ ਦਾ ਬੁਰਾ ਹਾਲ ਹੈ, ਤਾਂ ਕਰਕੇ ਨਾਰਾ ਨਹੀਂ ਲਾਉਂਦੇ, ਜ਼ਬਰਦਸਤੀ ਨਾਰਾ ਲਵਾਇਆ ਗਿਆ ਜੀ।
ਉਹ ਕਹਿ ਰਹੇ ਸੀਗੇ ਵੀ ਅਸੀਂ ਤਾਂ ਲੋਕਾਂ ਦੀ ਸੇਵਾ 'ਚ ਰਹਿੰਦੇ ਹਾਂ ਚੌਵੀ ਘੰਟੇ।
ਸੇਵਾ ਸੇਵਾ ਕਾਹਦੀ? ਕਮੇਟੀ ਦੇ ਧੱਕੇ ਖਾ ਖਾ ਕੇ ਅਸੀਂ ਤਾਂ ਮਰ ਗਏ। ਉਹ ਮੱਕੜ ਸਾਹਿਬ ਨੂੰ ਘੱਟੋ ਘੱਟ ਵੀਹ ਵਾਰੀ ਕਿਹਾ ਇੱਥੇ ਉਹ ਪਾਈਪਾਂ ਪਾ ਕੇ ਬਰਾਬਰ ਦੀਆਂ ਤੇ ਬੁਰਾ ਹਾਲ ਕਰ ਰੱਖਿਆ ਮੱਕੜ ਸਾਹਿਬ ਨੇ। ਉਹ ਤੁਹਾਡੇ ਸਾਡੀ ਇਹ ਸਮੱਸਿਆ ਪੈਂਤੀ ਘਰ ਸੀ ਪੈਪ ਓਡੀ ਸੀ, ਅੱਜ ਦੋ ਸੌ ਘਰ ਪਿੰਕੀ ਸਿਟੀ 'ਚ ਪੈਪ ਓਡੀ, ਛੇ ਕਲੋਨੀਆਂ ਨਿਕਲੇ ਪੈਪ ਓਡੀ ਆ, ਤੇ ਬੁਰਾ ਹਾਲ ਹੈ ਜੀ ਇਸ ਕਲੋਨੀ ਦਾ ਹੈ। ਸਾਡਾ ਮਕਸਦ ਇੱਕ ਤਾਂ ਸੀਵਰ ਸਹੀ ਕਰਨ ਤੇ ਇੱਕ ਪਾਣੀ ਸੜਕਾਂ ਸੜਕਾਂ ਬਣਾਉਣ ਜੀ।
ਸਾਡੀ ਸੜਕਾਂ ਦਾ ਹੱਲ ਜ਼ਰੂਰ ਕੀਤਾ ਜਾਵੇ ਪਲੀਜ਼। ਸਾਡੀ ਸੜਕਾਂ ਨਾ ਬਣੀਆਂ ਸਾਡੇ ਉਹਨੀ ਦੇ ਸਾਡੇ ਸਾਡੇ ਬੱਚੇ ਸਾਡੇ ਪ੍ਰੋਬਲਮ।
ਰੋਜ਼ ਸਾਡੇ ਸਵੇਰ ਤੋਂ ਕੰਮ ਸ਼ੁਰੂ ਹੁੰਦਾ ਤਾਂ।
ਹਾਂਜੀ, ਮੈਡਮ ਨੇ ਸਾਨੂੰ ਭਰੋਸਾ ਦਿਵਾਇਆ ਕਿ ਉਹ ਜਲਦੀ ਤੋਂ ਜਲਦੀ, ਉਹ- ਉਹਨਾਂ ਨੇ ਲਿਖਿਆ ਹੈ ਆਪਣੇ ਪੇਜ ਤੇ ਕਿ ਉਹ ਜਲਦੀ ਤੋਂ ਜਲਦੀ ਪ੍ਰੋਬਲਮ ਨੂੰ ਸੋਲਵ ਕਰਨਗੇ, ਪਰ ਉਹਨਾਂ ਦਾ ਵਿਸ਼ਵਾਸ ਉਦੋਂ ਤੱਕ ਨਹੀਂ ਹੋਣਾ ਨਾ ਜਿੰਨੀ ਤੱਕ ਸਾਡੀਆਂ ਸੜਕਾਂ ਦਾ ਹੱਲ ਨਹੀਂ ਹੁੰਦਾ। ਪਲੀਜ਼ ਸੜਕ ਜਲਦੀ ਤੋਂ ਜਲਦੀ ਬਣਵਾਈ ਜਾਵੇ।
ਅਕਾਲੀਆਂ ਵੇਲੇ ਬਣੀ ਸੀ ਘਰ, ਸੀਵਰ ਸਾਰਾ ਬਾਦਲ ਸਾਹਿਬ ਨੇ ਪਾਇਆ ਹੈ। ਹੋਰ ਕਿਸੇ ਸਰਕਾਰ ਨੇ ਪੰਜ ਸਾਲ ਕਾਂਗਰਸ ਲਾ ਗਈ, ਉਹਨੇ ਕੱਖ ਨਹੀਂ ਕੀਤਾ। ਦੋ ਸਾਲ ਇਹਨਾਂ ਨੇ ਲਾਤੇ, ਇਹਨਾਂ ਕੱਖ ਨਹੀਂ ਕੀਤਾ। ਸਾਡੀ ਅਕਾਲੀ ਸਰਕਾਰ 'ਚ ਪਾਣੀ ਨਹੀਂ ਖੜਦਾ ਸੀ ਕਲੋਨੀ 'ਚ। ਕੋਈ ਬੀਬੀਆਂ ਭੈਣਾਂ ਖੜੀਆਂ ਕਹਿ ਦੇਣ ਵੀ ਪਾਣੀ ਖੜਦਾ ਸੀ ਗਲੀ 'ਚ, ਕਿਸੇ ਗਲੀ 'ਚ ਵੀ। ਹੁਣ ਪਾਣੀ ਖੜਨ ਲੱਗਿਆ।
ਪਰ ਕੱਲ ਤੱਕ ਕੱਲ ਤੋਂ ਬਾਅਦ ਰਾਜਨੀਤੀ ਵਾਲਿਆਂ ਦਾ ਬੰਦ ਹੋ ਗਿਆ।
ਹੈਂ,
ਕੱਲ ਤੋਂ ਬਾਅਦ ਰਾਜਨੀਤੀ ਦਲ ਦਾ ਆਉਣਾ ਇੱਥੇ ਬੰਦ ਸੀਗਾ, ਪਰ ਅੱਜ ਆਏ ਆ।
ਇਹ ਤਾਂ ਮਹੱਲੇ ਨੇ ਸਹਿਮਤੀ ਕਰਕੇ ਸੱਦਿਆ ਹੈ। ਕੋਈ ਕੰਮ ਨਹੀਂ ਹੋਇਆ।
ਹੁਣ ਅੱਗੇ ਵਾਸਤੇ ਕੀ ਕਰੋਗੇ? ਅੱਗੇ ਵਾਸਤੇ ਕੀ ਕਰੋਗੇ?
ਅਕਾਲੀ ਹੈਗੇ, ਅਕਾਲੀਆਂ ਨੂੰ ਬਾਹਾਂ ਸਾਰੀ ਕਲੋਨੀ ਪਾਊਗੀ।
ਦੇਖੋ ਜੀ, ਸਾਨੂੰ ਦੋ ਸਾਲ ਹੋ ਗਏ ਸੀਵਰੇਜ ਬੋਰਡ ਦੇ ਆਪਦੇ ਦਫ਼ਤਰ 'ਚ, ਜਦੋਂ ਦੀ ਸਰਕਾਰ ਬਣੀ ਹੈ ਸਾਡੇ ਸੀਵਰੇਜ ਦਾ ਪਾਣੀ ਇੰਨਾ ਬਾਹਰ ਹੈ, ਮੱਛਰ ਖਾ ਰਿਹਾ ਹੈ, ਬਿਮਾਰੀ ਫੈਲਣ ਦਾ ਡਰ ਹੈ। ਅਸੀਂ ਇੰਨੇ ਦੁਖੀ ਹੋ ਕੇ ਦੋ ਸਾਲਾਂ ਤੋਂ ਦੁਖੀ ਹਾਂ। ਕਦੇ ਜਦੋਂ ਜਾਵੜੀ ਦਫ਼ਤਰ 'ਚ ਗੱਡੀ ਭੇਜ ਦਿੰਦੇ, ਪਾਣੀ ਕੱਢ ਦਿੰਦੇ, ਫਿਰ ਦੁਬਾਰਾ ਫਿਰ ਉਵੇਂ ਹੋ ਜਾਂਦਾ ਪਾਣੀ।
ਹਾਂ, ਨਗਰ ਕੌਂਸਲ ਦੇ ਜਿਹੜੇ ਅਧਿਕਾਰੀ, ਜਿਹੜੇ ਕਰਮਚਾਰੀ, ਉਹ ਵੀ ਹੜਤਾਲ ਤੇ ਰਹੇ ਆ ਪਿਛਲੇ ਦਿਨਾਂ ਦੇ ਵਿੱਚ, ਪਰ ਇਹ ਕਾਫੀ ਲੰਬੇ ਸਮੇਂ ਤੋਂ ਦਿੱਕਤ ਆ ਰਹੀ ਹੈ।
ਪਿਛਲੇ ਦੋ ਸਾਲਾਂ ਤੋਂ ਦਿੱਕਤ ਆ ਰਹੀ ਹੈ ਜੀ।
ਪੂਰੀ ਪਹੁੰਚ ਕੀਤੀ ਹੈ ਜੀ, ਇਹਨਾਂ ਦੇ ਦਫ਼ਤਰ ਵੀ ਜਾਂਦੇ ਰਹੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਡਿਮਾਂਡ ਅਸੀਂ ਇਹ ਜੋ ਗਲੀਆਂ ਦਾ ਹੈ, ਸੀਵਰੇਜ ਦਾ, ਮੇਨ ਸਾਡਾ ਸੀਵਰੇਜ ਦਾ ਹੈ, ਸਾਡਾ ਸੀਵਰੇਜ ਦਾ ਸਿਸਟਮ ਸਹੀ ਕੀਤਾ ਜਾਵੇ ਤੇ ਗਲੀਆਂ ਦਾ ਹੱਲ ਕੀਤਾ, ਜਿਹੜੀ ਗਲੀਆਂ ਕੱਚੀਆਂ ਵੀ ਉਹ ਪੱਕੀਆਂ ਕੀਤੀਆਂ ਜਾਣ।
ਤਾਂ ਮੈਂ, ਅ, ਵੋਟਾਂ ਦੇ ਵਿੱਚ ਲਗਾਤਾਰ ਬਹਿਸ਼ਕਾਰ ਵੀ ਕਰ ਰਹੇ ਹੋ ਜਾਂ ਫਿਰ ਕਿਸ ਤਰ੍ਹਾਂ ਦੀ ਮੰਗ ਰੱਖ ਰਹੇ ਹੋ?
ਵੀ ਇੱਕ ਵਾਰੀ ਤਾਂ ਫਿਲਹਾਲ ਤੇ ਇਹੀ ਹੈ, ਉਸ ਤੋਂ ਬਾਅਦ ਦੇਖਾਂਗੇ ਕਿ ਜੇ ਸਾਡੀਆਂ ਮੰਗਾਂ ਪੂਰੀਆਂ ਹੋ ਗਈਆਂ ਫਿਰ ਤਾਂ ਅਸੀਂ ਇਹਨਾਂ ਦਾ ਸਾਥ ਦੇਵਾਂਗੇ। ਅੱਗੇ ਵੀ ਸਾਥ ਦਿੱਤਾ ਇਹਨਾਂ ਦਾ ਤੇ ਅਗਾਂਹ ਵੀ ਸਾਥ ਦੇਵਾਂਗੇ।
ਹਾਲੀ ਉਨੀ ਦੇਰ ਆਗੂਆਂ ਦਾ ਆਉਣਾ ਮਨਾ ਹੈ, ਉਸ ਤੋਂ ਬਾਅਦ ਵੀ ਤਾਂ ਆਗੂ ਆ ਰਹੇ ਨੇ, ਇਸ ਬਾਰੇ ਕੀ ਕਹਿ ਰਹੇ ਹੋ?
ਆ ਰਹੇ ਨੇ, ਉਹ ਇਸੇ ਸਮੱਸਿਆ ਕਰਕੇ ਹੀ ਆ ਰਹੇ ਨੇ। ਜਿੰਨੇ ਤੱਕ ਬੋਰਡ ਨਹੀਂ ਸੀ ਲੱਗੇ ਉਦੋਂ ਨਹੀਂ ਆਏ, ਹੁਣ ਬੋਰਡ ਲੱਗੇ ਆ, ਹੁਣ ਆ ਰਹੇ ਆ।
ਹਾਂਜੀ, ਕੀ ਨਾਮ ਹੈ ਸਰ?
ਗੁਰਚਰਨ ਸਿੰਘ ਹੈ।
ਸਰ, ਕੀ ਮੰਗ ਨੂੰ ਲੈ ਕੇ ਲਗਾਤਾਰ ਅੱਜ ਆਮ ਦੇ ਜੋ ਰਾਜਨੀਤਿਕ ਦਲ ਤੁਹਾਡੇ ਕੋਲ ਆ ਰਹੇ ਆ, ਮੰਗ ਕੀ ਰੱਖ ਰਹੇ ਹੋ?
ਸਾਡੀ ਮੰਗ ਇਹ ਹੈ ਜੀ ਕਿ ਸੀਵਰੇਜ ਸਿਸਟਮ ਸਾਡਾ ਜਿਹੜਾ ਦੋ ਸਾਲ ਤੋਂ ਬੜਾ ਖਰਾਬ ਪਿਆ ਹੈ। ਜਦੋਂ ਦਫ਼ਤਰ ਜਾਂਦੇ ਹਾਂ ਤੇ ਸਾਨੂੰ ਕਹਿ ਦਿੰਦੇ ਹੈ ਵੀ ਵੱਡੀਆਂ ਪਾਈਪਾਂ ਪੈਣਗੀਆਂ ਜੀ ਤਾਂ ਤੁਹਾਡਾ ਮਸਲਾ ਹੱਲ ਹੋਏਗਾ। ਇੱਕ ਵਾਰੀ ਭੇਜ ਦਿੰਦੇ ਗੱਡੀ ਪਾਣੀ ਦੀ, ਦੋ ਗੱਡੀਆਂ ਕੱਢ ਲੈਂਦੇ ਹੈ, ਦੂਸਰੇ ਦਿਨ ਪਾਣੀ ਫਿਰ ਉਸੇ ਤਰ੍ਹਾਂ ਆ ਜਾਂਦਾ ਹੈ। ਤੇ ਪਾਈਪਾਂ ਹੁਣ ਸਾਨੂੰ ਪਤਾ ਨਹੀਂ ਵੀ ਪਾਊਗਾ ਕੌਣ। ਪ੍ਰਸ਼ਾਸਨ ਕਹਿੰਦਾ ਜੀ ਜਦੋਂ ਗ੍ਰਾਂਟ ਆਈ ਪਾ ਦਿਆਂਗੇ। ਹੁਣ
ਤਾਂ ਗੁਰਦੁਆਰਾ ਸਾਹਿਬ ਵੀ ਨੇੜੇ ਨੇ, ਬਿਲਕੁਲ ਸਾਹਮਣੇ ਗਲੀ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਸੰਗਤ ਨੂੰ ਆਉਣ ਜਾਣ 'ਚ ਵੀ ਦਿੱਕਤ ਨਹੀਂ, ਕਿਵੇਂ ਦੇਖਦੇ?
ਸੰਗਤ ਨੂੰ ਬਹੁਤ ਜ਼ਿਆਦਾ ਦਿੱਕਤ ਹੈ ਜੀ। ਸਾਡੀ ਤੇ ਆਮਦਨ ਅੱਧੀ ਘਟ ਗਈ। ਗੁਰੂ ਘਰ ਦੀ ਸੰਗਤ ਆਉਂਦੀ ਹੈ, ਮੂੰਹ ਤੇ ਪੱਲਾ ਲੈ ਕੇ ਆਉਂਦੀ ਹੈ ਤੇ ਸਾਨੂੰ ਨਮੋਸ਼ੀ ਵੀ ਹੁੰਦੀ ਇਸ ਗੱਲ ਦੀ ਕਿ ਧਾਰਮਿਕ ਸੰਸਥਾ ਹੋਵੇ ਏਡੀ ਵੱਡੀ, ਜਿਹਦਾ ਨਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਰੱਖਿਆ ਹੋਵੇ, ਤੇ ਉਹਦੇ ਅੱਗੇ ਇੰਨਾ ਚਿੱਕੜ ਹੋਵੇ ਤੇ ਪ੍ਰਸ਼ਾਸਨ ਧਿਆਨ ਨਾ ਦੇਵੇ, ਸਾਨੂੰ ਇਸ ਗੱਲ ਦੀ ਬੜੀ ਨਮੋਸ਼ੀ।